ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਉੱਥੋਂ ਦਰਸ਼ਨ ਮੇਲੇ ਕਰਕੇ ਫਿਰ ਆਪਾਂ ਘਰਾਂ ਨੂੰ ਚਾਲੇ ਪਾਵਾਂਗੇ। ਹਾਂਜੀ ਭਾਈ ਸਾਹਿਬ, ਕਿਵੇਂ ਰਿਹਾ ਜੀ ਅੱਜ ਦਾ ਪ੍ਰੋਗਰਾਮ?
ਬਹੁਤ ਵਧੀਆ ਰਿਹਾ ਜੀ, ਬਹੁਤ ਆਨੰਦ ਆਇਆ। ਰਸਤੇ 'ਚ ਵੀ ਜਿਵੇਂ ਸਵੇਰੇ ਚਾਹ ਨਹੀਂ ਮਿਲੀ ਸੀ ਅਤੇ ਚਾਹ ਦੇ ਚੱਕਰ 'ਚ ਰਸਤਾ ਵੀ ਭਟਕ ਗਏ ਸੀ। ਬਾਕੀ ਇੱਥੇ ਵੀ ਸੰਗਤ ਦਾ ਬੜਾ ਪਿਆਰ ਮਿਲਿਆ, ਸੰਗਤ ਨੇ ਬੜੀ ਆਓ ਭਗਤ ਕੀਤੀ, ਕੀਰਤਨ 'ਚ ਬਹੁਤ ਆਨੰਦ ਬਣਿਆ। ਖੁੱਲ੍ਹਾ ਟਾਈਮ ਸੀ, ਸੰਗਤ ਵੀ ਲੀਨ ਹੋਈ ਪਈ ਸੀ, ਬੜਾ ਆਨੰਦ ਬਣਿਆ, ਮਤਲਬ ਬਹੁਤ ਅੱਛਾ ਲੱਗਿਆ।
ਸੋ ਮਹਾਰਾਜ ਦੀ ਬੜੀ ਕਿਰਪਾ ਰਹੀ ਜੀ। ਬਾਕੀ ਹੁਣ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਬੇਰ ਸਾਹਿਬ, ਕਰਦੇ ਹਾਂ ਫਿਰ ਦਰਸ਼ਨ ਮੇਲੇ ਬੇਰ ਸਾਹਿਬ ਦੇ। ਲਓ ਜੀ ਸੰਗਤ ਜੀ, ਸਾਹਮਣੇ ਬਿਲਕੁਲ।
ਪਿਆਰੀ ਸਾਧ ਸੰਗਤ ਜੀਓ, ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜਿੱਥੇ ਗੁਰੂ ਸਾਹਿਬ ਨੇ ਅੱਜ ਕੀਰਤਨ ਦੀ ਸੇਵਾ ਬਖਸ਼ੀ ਕਪੂਰਥਲੇ ਵਿਖੇ ਤੇ ਨਾਲ ਹੀ ਸੁਲਤਾਨਪੁਰ ਲੋਧੀ ਵਿਖੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਕਰਨ ਦਾ ਵੀ ਸਬੱਬ ਬਣਿਆ ਜੀ। ਅੱਜ ਇਸ ਸਥਾਨ ਤੇ ਆਏ ਹਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਜਿੱਥੇ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਗ੍ਰਹਿ ਸੀ। ਗੁਰੂ ਨਾਨਕ ਪਾਤਸ਼ਾਹ ਇੱਥੇ ਰਹਿੰਦੇ ਸੀ ਤੇ ਇੱਥੋਂ ਵੇਈ ਨਦੀ ਦੇ ਵਿੱਚ ਇਸ਼ਨਾਨ ਕਰਕੇ ਗੁਰੂ ਸਾਹਿਬ ਜੀ ਇੱਥੇ ਬੈਠਦੇ ਸੀ, ਤਪ ਕਰਦੇ ਸੀ, ਉਸ ਅਕਾਲ ਪੁਰਖ ਦੇ ਵਿੱਚ ਲੀਨ ਹੁੰਦੇ ਸੀ। ਤੇ ਤਕਰੀਬਨ ਚੌਦਾਂ ਸਾਲ ਨੌਂ ਮਹੀਨੇ ਦਾ ਸਮਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸਥਾਨ ਦੇ ਉੱਤੇ ਬਿਤਾਇਆ ਜੀ। ਸੋ ਮਹਾਰਾਜ ਜੀ ਦਾ ਪਾਵਨ ਚਰਨ ਛੋਹ ਪ੍ਰਾਪਤ ਸਥਾਨ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਸੰਗਤਾਂ ਆਪ ਜੀ ਦੇਖ ਰਹੇ ਹੋ ਕਿਵੇਂ ਲੈ ਰਹੀਆਂ ਨੇ। ਹਰ ਸਮੇਂ ਇੱਥੇ ਭਰਪੂਰ ਸੰਗਤ ਦਾ ਇਕੱਠ ਹੈ ਜਿਹੜਾ ਹੁੰਦਾ ਤੇ ਅੱਜ ਪਹਿਲੀ ਵਾਰ ਦਰਸ਼ਨ ਦਿਦਾਰੇ ਕਰਨ ਦਾ ਸਬੱਬ ਬਣਿਆ। ਬਹੁਤ ਹੀ ਭਾਗਾਂ ਵਾਲਾ ਦਿਨ ਹੈ ਤੇ ਆਸ ਕਰਦੇ ਹਾਂ ਕਿ ਆਪ ਜੀ ਨੇ ਵੀ ਇਸ ਵੀਡੀਓ ਦੇ ਰਾਹੀਂ ਇਸ ਸਥਾਨ ਦੇ ਦਰਸ਼ਨ ਕੀਤੇ ਹੋਣਗੇ। ਸੋ ਸਾਰੀ ਸੰਗਤ ਨੂੰ ਵੀ ਗੁਰੂ ਸਾਹਿਬ ਆਪਣੇ ਚਰਨਾਂ ਦੇ ਨਾਲ ਜੋੜਨ। ਸੋ ਜਰੂਰ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੀਆਂ ਭਾਵਨਾਵਾਂ, ਆਪਣੇ ਵਿਚਾਰ ਜਰੂਰ ਕਮੈਂਟਾਂ ਦੇ ਵਿੱਚ ਸਾਡੇ ਨਾਲ ਸਾਂਝੇ ਕਰਿਓ ਜੀ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ। ਹੁਣ ਆਪਾਂ ਜੀ ਅੱਗੇ ਚੱਲਦੇ ਹਾਂ, ਅਗਲਾ ਸਫ਼ਰ ਤੈਅ ਕਰਦੇ ਹਾਂ। ਸਰੋਵਰ ਸਾਹਿਬ ਦੇ ਵੀ ਦਰਸ਼ਨ ਆਪ ਜੀ ਨੂੰ ਕਰਾਉਂਦੇ ਹਾਂ ਜੀ। ਸਰੋਵਰ ਸਾਹਿਬ ਵੀ ਇੱਥੇ ਬਣਿਆ, ਸੰਗਤਾਂ ਇਸ਼ਨਾਨ ਪਾਨ ਵੀ ਕਰਦੀਆਂ ਨੇ ਤੇ ਬਹੁਤ ਹੀ ਰਮਣੀਕ ਸਥਾਨ ਹੈ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ। ਬਹੁਤ ਹੀ ਆਨੰਦਿਤ ਮਾਹੌਲ।
ਅੱਸੀ ਰੁਪਏ ਦੀ।
ਡਿਸਕਾਊਂਟ ਕਰਕੇ ਬਾਬਿਆਂ ਵਾਸਤੇ, ਵੈਸੇ ਸੌ ਰੁਪਏ ਦੀ ਹੈ।
ਅੱਛਾ, ਵੈਸੇ ਸੌ ਰੁਪਏ ਦੀ, ਤਾਂ ਡਿਸਕਾਊਂਟ ਕਰਕੇ ਅੱਸੀ ਰੁਪਏ ਦੀ ਹੈ। ਵਾਹ ਜੀ ਵਾਹ, ਬਹੁਤ ਬਹੁਤ ਅੱਛੇ। ਸਿਲੰਡਰ ਵੀ ਬਣੇ ਪਏ ਆ ਜੀ, ਦੇਖੋ ਡੋਰੀਮੋਨ ਸਿਲੰਡਰ,
ਸਿਲੰਡਰ ਭਰ ਭਰ ਕੇ ਦਿੰਦੇ ਆ।
ਸਿਲੰਡਰ ਭਰ ਕੇ ਬਰਾਬਰ। ਇਹ ਗੋਲ ਖਾਲੀ ਦੇਣੇ, ਪੈਸੇ ਪਾ ਕੇ ਦੇਣੇ ਆ?
ਬਾਬਾ ਜੀ, ਜੋ ਮਰਜ਼ੀ ਪਾ ਲਓ ਤੁਸੀਂ।
ਵਾਹ ਜੀ ਵਾਹ, ਬਹੁਤ ਅੱਛੇ, ਬੜੀ ਖੁਸ਼ੀ ਹੋਈ ਮਿਲ ਕੇ।
ਪੂਰੀ ਘਰ ਦਾ ਜੀ ਇਹ ਸਾਰਾ ਕੁਛ।
ਵਾਹ ਜੀ ਵਾਹ। ਇਹ ਸਾਡੇ ਬਾਬਾ ਜੀ ਬੈਠੇ ਆ। ਆਈ ਲਵ ਸੁਲਤਾਨਪੁਰ ਲੋਧੀ।
ਆਹ ਲੈ ਲਿਆ ਜੀ ਆਪਾਂ ਡੋਰੀਮੋਨ, ਬਹੁਤ ਵਧੀਆ ਜੀ।
ਤਵੇ
ਕੱਪ ਕਿੰਨੇ ਰੁਪਏ?
ਦੇਖੋ ਜੀ, ਮਿੱਟੀ ਦੇ ਕੱਪ ਲਏ ਨੇ। ਕਹਿੰਦੇ ਜੀ ਮਿੱਟੀ ਤੇਰੀ ਜ਼ਿੰਦਗੀ ਬੰਦਿਆ, ਮਿੱਟੀ ਮੌਤ ਦਾ ਗਹਿਣਾ, ਮਿੱਟੀ ਤੂੰ ਅਨਮੋਲ ਹੈ, ਭਾਵੇਂ ਮਿੱਟੀ ਮੁੱਲ ਨਹੀਂ ਪੈਣਾ, ਮਿੱਟੀ ਦੇ ਨਾਲ ਮਿੱਟੀ ਹੋ ਜਾਏ, ਮਿੱਟੀ ਚੋਂ ਕੀ ਲੈਣਾ, ਆਖਰੀ ਮਿੱਟੀਓਂ ਮਿੱਟੀ ਹੋ ਕੇ ਮਿੱਟੀ ਦੇ ਵਿੱਚ ਰਹਿਣਾ।
ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤਾਂ ਕਰਕੇ ਅਸੀਂ ਮਿੱਟੀ ਦੇ ਕੱਪ ਲਏ।
ਲਿਆਓ ਜੀ।
ਹਾਂ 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 ਹਾਂ।
ਹਾਂਜੀ ਪਿਆਰਿਓ, ਹਾਂਜੀ ਸਿਮਰਨ ਜੀ, ਲੈ ਲਿਆ ਫਿਰ, ਕਰ ਲਈ ਸ਼ਾਪਿੰਗ।
ਹਾਂਜੀ ਬਾਬਾ ਜੀ।
ਅੱਜ ਨਜ਼ਾਰਾ ਆ ਗਿਆ ਹਾਂਜੀ ਸ਼ਾਪਿੰਗ ਕਰਕੇ।
ਵਾਹ ਜੀ ਵਾਹ, ਕੀ ਬਾਤ ਹੈ।
ਸੁਲਤਾਨਪੁਰ ਲੋਧੀ ਦੇ ਯਾਦਗਾਰੀ ਪਲ ਨੇ ਜਿਹੜੇ, ਉਹ ਵੀ ਆਪਾਂ ਨਾਲ ਲੈ ਲਏ ਨੇ। ਹੁਣ ਘਰੇ ਜਦੋਂ ਵੀ ਚਾਹ ਪੀਵਾਂਗੇ ਸ਼ਾਮ ਨੂੰ ਤੇ ਗੁਰੂ ਸਾਹਿਬ ਦੇ ਪਲ ਯਾਦ ਆਣਗੇ ਵੀ ਸੁਲਤਾਨਪੁਰ ਲੋਧੀ ਗਏ ਸੀ ਤੇ ਉੱਥੋਂ ਇਹ ਕੱਪ ਲਿਆਂਦੇ ਨੇ ਮਿੱਟੀ ਦੇ। ਤੇ ਭਾਈ ਸਾਹਿਬ ਨੇ ਇੱਕ ਡੋਰੀਮੋਨ ਲਿਆ, ਇੱਕ ਆਪਾਂ ਰੁੰਗਾ ਲੈ ਲਿਆ ਨਾਲ। ਤੇ ਰੁੰਗੇ ਦੀ ਪਰਿਭਾਸ਼ਾ ਭਾਈ ਸਾਹਿਬ ਜੀ ਤੁਸੀਂ ਜਾਣਦੇ ਹੋ? ਸਿਮਰਨ ਜੀ, ਕਦੀ ਤੁਸੀਂ ਛੋਟੇ ਹੁੰਦੇ ਲੈਂਦੇ ਹੁੰਦੇ ਸੀ ਤੁਸੀਂ?
ਨਹੀਂ,
ਤੁਸੀਂ ਸੰਗਤ ਜੀ ਕਮੈਂਟ ਕਰਕੇ ਦੱਸਿਓ ਤੁਹਾਡੇ ਚੋਂ ਰੁੰਗਾ ਕਿਹਨੇ ਕਿਹਨੇ ਲਿਆ ਬਚਪਨ ਦੇ ਵਿੱਚ। ਮੈਂ ਤਾਂ ਬੜਾ ਲਿਆ ਜੀ।
ਮੈਂ ਵੀ ਲਿਆ।
ਕਿੱਧਰ ਜਾਣਾ ਜੀ?
ਇੱਧਰ ਜੀ। ਜਦੋਂ ਵੀ ਕੋਈ ਸਮਾਨ ਲੈਣ ਜਾਣਾ ਤਾਂ ਸਮਾਨ ਦਾ ਇੰਨਾ ਨਹੀਂ ਹੁੰਦਾ ਸੀ ਜਿੰਨਾ ਚਾਅ ਰੁੰਗੇ ਦਾ ਹੁੰਦਾ ਸੀ ਤੇ ਰੁੰਗਾ ਮਿਲੇਗਾ, ਤੇ ਉਹ ਅੱਜ ਰੁੰਗਾ ਲਿਆ ਜੀ ਅਸੀਂ। ਚਲੋ ਗੁਰੂ ਸਾਹਿਬ ਕਿਰਪਾ ਕਰੇ ਜੀ, ਸਭ ਨੂੰ ਚੜ੍ਹਦੀ ਕਲਾ ਰੱਖੇ। ਹੁਣ ਆਪਾਂ ਚਾਲੇ ਪਾ ਲੈਣੇ ਜੀ ਘਰਾਂ ਨੂੰ, ਤੇ ਹੁਣ ਆਪਾਂ ਗੱਡੀ ਸਿੱਧੀ ਟਾਪੋ ਟਾਪ ਪਹੁੰਚੇਗੀ ਜੀ ਹੁਣ ਆਪਣੇ ਪਟਿਆਲੇ ਵੱਲ ਨੂੰ। ਬਾਕੀ ਰਸਤੇ 'ਚ ਦੇਖਦੇ ਹਾਂ, ਜੇ ਕੁਝ ਲੱਗਿਆ ਸਾਨੂੰ ਤੁਹਾਨੂੰ ਦਿਖਾਉਣ ਜੋਗਾ ਤਾਂ ਜ਼ਰੂਰ ਦਿਖਾਵਾਂਗੇ, ਨਹੀਂ ਤਾਂ ਫਿਰ ਐਂਡਿੰਗ ਕਰਾਂਗੇ ਬਾਅਦ 'ਚ। ਲਓ ਜੀ, ਮੌਸਮ ਚੜ੍ਹ ਗਏ ਨੇ ਬੱਦਲ। ਅੱਜ ਵੈਸੇ ਵੀ ਨੈੱਟ ਤੇ ਵੀ ਦੱਸਿਆ ਹੋਇਆ ਸੀਗਾ ਮੀਂਹ। ਤੇ ਆਹ ਰੋਡ ਹੈ ਜਿਹੜਾ ਬੜਾ ਸ਼ਾਨਦਾਰ ਲੱਗਦਾ ਜੀ, ਸਾਈਡਾਂ ਤੇ ਖੇਤ, ਵਿਚਕਾਰ ਸੜਕ, ਆਹਾ ਆਨੰਦ ਹੀ ਆਨੰਦ ਆ ਜਾਂਦਾ ਜੀ। ਆਹ ਪੀਲੀ ਪੀਲੀ ਸਰੋਂ, ਇਹ ਬਹੁਤ ਵਧੀਆ ਸੋਹਣੀ ਲੱਗਦੀ ਹੈ।
ਲਓ ਜੀ, ਪੰਜਾਬ ਦੇ ਵਿੱਚ ਵੀ ਡਬਲ ਬੱਸਾਂ ਸ਼ੁਰੂ ਹੋ ਗਈਆਂ ਨੇ ਜੀ, ਉੱਪਰ ਵੀ ਤੇ ਥੱਲੇ ਵੀ। ਵਾਹ, ਇਹ ਪਹਿਲੀ ਵਾਰ ਦੇਖੀ ਆਪਾਂ ਆ ਭਾਈ ਸਾਹਿਬ।
ਹੂੰ, ਮੈਂ ਵੀ ਪਹਿਲੀ ਵਾਰ ਦੇਖੀ। ਇੱਧਰ ਵੀ ਹੋਈ ਪਈ ਹੈ ਮਹਾਰਾਜ।
ਇੱਧਰ ਵੀ ਜਾ ਰਹੀ ਹੈ ਜੀ। ਵਾਹ ਜੀ। ਹਾਂਜੀ,
ਪੰਜਾਬ ਦੀਆਂ ਸੁਪਰ ਹੀ ਨੇ।
ਅੱਛਾ ਹੈ, ਪੰਜਾਬ ਦੀ ਨਹੀਂ ਹੈ, ਐਚ ਆਰ ਨੰਬਰ ਹੀ ਹੈ ਵੈਸੇ ਇਹਦਾ। ਹਾਂਜੀ, ਅੱਜ ਦੀ ਵੀਡੀਓ ਇੱਥੇ ਸਮਾਪਤ ਹੋਣ ਜਾ ਰਹੀ ਹੈ ਜੀ। ਆਸ ਕਰਦੇ ਹਾਂ ਅੱਜ ਦਾ ਵਲੋਗ ਆਪ ਜੀ ਨੂੰ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਬਹੁਤ ਵਧੀਆ ਰਿਹਾ ਅੱਜ ਦਾ ਸਾਰਾ ਪ੍ਰੋਗਰਾਮ। ਗੁਰੂ ਸਾਹਿਬ ਜੀ ਦੇ ਇਤਿਹਾਸਕ ਸਥਾਨ ਦੇ ਦਰਸ਼ਨ ਵੀ ਹੋਏ, ਕੀਰਤਨ ਵੀ ਹੋਇਆ, ਚਲੋ ਸਾਰਾ ਕੁਝ ਆਲਮੋਸਟ ਬੈਸਟ ਰਿਹਾ ਜੀ। ਅੱਜ ਦਾ ਦਿਨ ਬਹੁਤ ਵਧੀਆ ਰਿਹਾ ਤੇ ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ, ਕਿਉਂਕਿ ਹੁਣ ਸਾਡਾ ਸਫ਼ਰ ਖਤਮ ਹੋਣ ਵਾਲਾ, ਘਰ ਪਹੁੰਚਣ ਵਾਲੇ ਹਾਂ। ਤੇ ਨੈਕਸਟ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ ਫਿਰ ਮਿਲਾਂਗੇ, ਗੱਲਬਾਤ ਕਰਾਂਗੇ ਜੀ ਕੋਈ। ਸੋ ਜ਼ਰੂਰ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟਸ ਜ਼ਰੂਰ ਕਰਿਓ ਜੀ। ਜੁੜੇ ਰਹੋ Khalsa Prachar Mission YouTube channel ਦੇ ਨਾਲ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਫਤਿਹ।